ਤੁਸੀਂ ਇੱਕ ਸਿਵਲ ਹਸਪੀਟਲ ਦੇ ਪਾਣੀ ਦੀ ਜਿਹੜੀ ਵਿਵਸਥਾ ਉਹ ਦੇਖ ਸਕਦੇ ਹੋ ਵੀ ਕਿੰਨਾ ਇੱਥੇ ਕਾਈ ਜੰਮੀ ਹੋਈ ਹੈ, ਸਮਝ ਨਹੀਂ ਲੱਗ ਰਹੀ ਹੈ ਪਾਣੀ ਗੰਦਾ ਹੈ ਕਿ ਸਾਫ਼ ਹੈ। ਨੀਂਹ ਪੱਥਰ ਜਿਹਨੂੰ ਕਹਿ ਸਕਦੇ ਹਾਂ ਆਪਾਂ ਵੀ ਜਿਹੜਾ ਸਿਵਲ ਹਸਪਤਾਲ ਦਾ ਨੀਂਹ ਪੱਥਰ ਦੇ ਉੱਤੇ ਜਿਹੜਾ ਨਾਮ ਲਿਖਿਆ ਹੁੰਦਾ, ਉਹ ਵੀ ਨਾਲੀਆਂ ਦੇ ਵਿੱਚ ਰੁਲਦਾ ਹੋਇਆ ਨਜ਼ਰ ਆ ਰਿਹਾ ਹੈ। ਜਿਹੜਾ ਬੰਦਾ ਇੱਥੇ ਦਵਾਈ ਲੈਣ ਆਉਂਦਾ, ਇੱਥੇ ਆਪਣਾ ਇਲਾਜ ਕਰਾਉਣ ਆਉਂਦਾ, ਪਰ ਉੱਥੋਂ ਇੱਥੇ ਆ ਕੇ ਉਹਨੂੰ ਹੋਰ ਬਿਮਾਰੀਆਂ ਚਿੰਬੜਦੀਆਂ ਨੇ।
ਹੁਣ ਮੈਂ ਤੋਂ ਤੁਰਿਆ ਵੀ ਨਹੀਂ ਜਾਂਦਾ। 18 ਨੰਬਰ ਪਹਿਲਾਂ ਕਹਿੰਦੇ ਟੈਸਟ ਕਰਾਓ, ਉਹ ਕਹਿੰਦੇ ਹੁਣ ਬਾਹਰੋਂ ਕਰਾਓ।
ਯਾਨੀ ਕਿ ਜਿਹੜਾ ਪੀੜਤਾਂ ਨੂੰ ਹੋਰ ਪੀੜਿਤ ਕੀਤਾ ਜਾ ਰਿਹਾ ਹੈ ਇੱਥੇ।
ਹਾਂ।
ਡਾਕਟਰੀ ਜਿਹੜਾ ਕੂੜਾ ਹੈ, ਉਹ ਵੀ ਇੱਥੇ ਵਿੱਚ ਪਿਆ ਹੋਇਆ ਕਿ ਜਿਹੜਾ ਆਪ ਲੋਕ ਤਾਂ ਜਿਹੜੀ ਗੰਦਗੀ ਪਾਉਂਦੇ ਨੇ ਉਹ ਪਾਉਂਦੇ ਨੇ, ਜਿਹੜੇ ਡਾਕਟਰ ਨੇ ਉਹ ਵੀ ਇਸ ਚੀਜ਼ ਤੋਂ ਪਿੱਛੇ ਨਹੀਂ ਹਟ ਰਹੇ। ਡਾਕਟਰ ਵੱਲੋਂ ਟ੍ਰੀਟਮੈਂਟ ਕੀਤਾ ਜਾ ਰਿਹਾ ਸਹੀ ਤਰੀਕੇ ਨਾਲ?
ਨਹੀਂ, ਹੱਲੇ ਨਹੀਂ, ਕੋਈ ਨਹੀਂ। 2 ਘੰਟੇ ਹੋ ਗਏ ਮੈਨੂੰ ਆਏ ਨੂੰ, ਹੱਲੇ ਤੱਕ ਕੋਈ ਉਹ ਨਹੀਂ ਗਾ। ਇੰਨੀ ਦੁਨੀਆ ਤਰੱਕੀ ਕਰ ਰਹੀ ਹੈ, ਬਾਹਰ ਦੀਆਂ ਫਾਰਮਾ ਡਾਕਟਰ ਦੇਖੋ, ਬਾਹਰਲੇ ਹਸਪੀਟਲ ਕਿੰਨੇ ਤਰੱਕੀ ਕਰ ਗਏ, ਇੱਥੇ ਲੋਕ ਦੇਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਅੱਜ ਆਪਾਂ ਪਹੁੰਚੇ ਹਾਂ ਸਿਵਲ ਹਸਪੀਟਲ, ਜਿੱਥੇ ਕਿ ਜਦੋਂ ਇਲੈਕਸ਼ਨ ਹੁੰਦੇ ਨੇ, ਸਰਕਾਰਾਂ ਦਾ ਸਭ ਤੋਂ ਜਿਹੜਾ ਪਹਿਲਾ ਮੁੱਦਾ ਹੁੰਦਾ ਉਹ ਸਿਵਲ ਹਸਪਤਾਲ ਹੀ ਹੁੰਦਾ ਕਿ ਜਦੋਂ ਅਸੀਂ ਸੱਤਾ ਦੇ ਵਿੱਚ ਆਵਾਂਗੇ ਤੇ ਸਿਵਲ ਹਸਪਤਾਲ ਨੂੰ ਜਿਹੜਾ ਸੁਧਾਰ ਕਰਾਂਗੇ ਤੇ ਇਹਦੀ ਜਿਹੜੀ ਸਰਵਿਸ ਆ ਉਹ ਵਧੀਆ ਕਰਾਂਗੇ। ਪਰ ਉਹ ਚੀਜ਼ ਨੂੰ ਦੇਖਦੇ ਹੋਏ ਆਪਾਂ ਸਿਵਲ ਹਸਪਤਾਲ ਪਹੁੰਚੇ, ਉੱਥੇ ਦੇ ਹਾਲਾਤ ਦੇਖ ਰਹੇ ਹਾਂ ਕਿ ਇੰਨੇ ਗੰਦੇ ਹਾਲਾਤ ਨੇ, ਪਾਣੀ ਖੜਿਆ ਹੋਇਆ ਥਾਂ ਥਾਂ ਤੇ। ਜਿਹੜਾ ਬੰਦਾ ਇੱਥੇ ਦਵਾਈ ਲੈਣ ਆਉਂਦਾ, ਇੱਥੇ ਆਪਣਾ ਇਲਾਜ ਕਰਾਉਣ ਆਉਂਦਾ, ਪਰ ਉੱਥੋਂ ਇੱਥੇ ਆ ਕੇ ਉਹਨੂੰ ਹੋਰ ਬਿਮਾਰੀਆਂ ਚਿੰਬੜਦੀਆਂ ਨੇ। ਆਓ ਤੁਹਾਨੂੰ ਮੈਂ ਇੱਥੋਂ ਦੇ ਹਾਲਾਤ ਦਿਖਾਉਣਾ ਵਾਂ ਕਿ ਤੁਸੀਂ ਦੇਖ ਸਕਦੇ ਹੋ ਵੀ ਕੂੜਾ ਇੱਥੇ ਬੇਹਿਸਾਬਾ ਪਿਆ ਹੋਇਆ, ਇੱਥੇ ਤੇ ਕੋਈ ਹਿਸਾਬ ਨਹੀਂ ਹੈਗਾ। ਡਾਕਟਰੀ ਜਿਹੜਾ ਕੂੜਾ ਹੈ, ਉਹ ਵੀ ਇੱਥੇ ਵਿੱਚ ਪਿਆ ਹੋਇਆ ਕਿ ਜਿਹੜਾ ਆਪ ਲੋਕ ਤਾਂ ਜਿਹੜੀ ਗੰਦਗੀ ਪਾਉਂਦੇ ਨੇ ਉਹ ਪਾਉਂਦੇ ਨੇ, ਜਿਹੜੇ ਡਾਕਟਰ ਨੇ ਉਹ ਵੀ ਇਸ ਚੀਜ਼ ਤੋਂ ਪਿੱਛੇ ਨਹੀਂ ਹਟ ਰਹੇ। ਤੁਹਾਨੂੰ ਅਸੀਂ ਨਾਲੀਆਂ ਦੇ ਹਾਲ ਦਿਖਾਵਾਂਗੇ ਕਿ ਜਿਹੜੀਆਂ ਨਾਲੀਆਂ ਨੇ ਉਹਦੇ ਵਿੱਚ ਵੀ ਜਿਹੜਾ ਡਾਕਟਰਸ ਦਾ ਕੂੜਾ ਹੁੰਦਾ ਉਹ ਵੀ ਵਿੱਚ ਭਰਿਆ ਹੋਇਆ ਤੇ ਇਸ ਚੀਜ਼ ਦਾ ਮਤਲਬ ਕੋਈ ਇਹਦਾ ਬੰਦੋਬਸਤ ਨਹੀਂ ਕੀਤਾ ਹੋਇਆ ਕਿ ਇਹਦੀ ਸਫਾਈ ਕੀਤੀ ਜਾਵੇ। ਕਾਰਪੋਰੇਸ਼ਨ ਦਾ ਕਿਸੇ ਵੱਲ ਵੀ, ਕਿਸੇ ਪਾਸਿਓਂ ਵੀ ਇਸ ਚੀਜ਼ ਦੇ ਵੱਲ ਧਿਆਨ ਨਹੀਂ ਹੈਗਾ। ਸਰਕਾਰਾਂ ਦੇ ਜਿਹੜੇ ਦਾਅਵੇ ਤਾਂ ਪਹਿਲਾਂ ਬਹੁਤ ਵੱਡੇ ਵੱਡੇ ਹੁੰਦੇ ਨੇ ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਇਹਦੇ ਵਿੱਚ ਪਲੇਟ ਵੀ ਸਿਵਲ ਹਸਪਤਾਲ ਦੀ ਹੀ ਡਿੱਗੀ ਹੋਈ ਹੈ। ਨੀਂਹ ਪੱਥਰ ਜਿਹਨੂੰ ਕਹਿ ਸਕਦੇ ਹਾਂ ਆਪਾਂ ਵੀ ਜਿਹੜਾ ਸਿਵਲ ਹਸਪਤਾਲ ਦਾ ਨੀਂਹ ਪੱਥਰ ਦੇ ਉੱਤੇ ਜਿਹੜਾ ਨਾਮ ਲਿਖਿਆ ਹੁੰਦਾ, ਉਹ ਵੀ ਨਾਲੀਆਂ ਦੇ ਵਿੱਚ ਰੁਲਦਾ ਹੋਇਆ ਨਜ਼ਰ ਆ ਰਿਹਾ। ਇੱਕ ਬਲੋਕੇਜ ਬਣਿਆ ਹੋਇਆ, ਉਹ ਵੀ ਤੁਸੀਂ ਆਹ ਹਾਲ ਦੇਖ ਸਕਦੇ ਹੋ। ਇਹ ਉਹਦੀ ਬੈਕ ਸਾਈਡ ਹੈ ਤੇ ਕਿੱਦਾਂ ਮੀਨਸ ਜਿਹੜਾ ਇੱਥੇ ਗਾਰਾ ਜੰਮਿਆ ਹੋਇਆ ਕਿ ਜਿਹੜੇ ਕਹਿ ਲਓ ਵੀ ਭਰਪੂਰ ਬੈਕਟੀਰੀਆ ਇਹਦੇ ਅੰਦਰ ਮੌਜੂਦ ਨੇ, ਵੀ ਜਿਹੜਾ ਬੰਦਾ ਇੱਥੇ ਇਲਾਜ ਕਰਾਉਣ ਆ ਰਿਹਾ ਉਹ ਇਲਾਜ ਤਾਂ ਉਹਦਾ ਕੀ ਹੋਊਗਾ, ਸਗੋਂ ਜਿਹੜੀਆਂ ਵੱਧ ਬਿਮਾਰੀਆਂ ਆਪਣੇ ਨਾਲ ਲੈ ਕੇ ਜਾ ਰਿਹਾ। ਪਾਣੀ ਦਾ ਕੋਈ ਬੰਦੋਬਸਤ ਨਹੀਂ ਹੈਗਾ, ਜਿਹੜੀਆਂ ਨਾਲੀਆਂ ਨੇ ਭਰੀਆਂ ਪਈਆਂ ਨੇ, ਕੋਈ ਚੱਲ ਨਹੀਂ ਰਹੀ। ਤੁਹਾਨੂੰ ਮੈਂ ਪਾਣੀ ਦੇ ਪੀਣ ਜੋਗੀ ਜਗ੍ਹਾ ਦਿਖਾਊਂਗਾ, ਤੁਸੀਂ ਉਹ ਦੇਖੋ ਵੀ ਜਿਹੜਾ ਬੰਦਾ ਪਾਣੀ ਪੀਂਦਾ ਉਹਦੇ ਕੋਲ ਹੀ ਇੰਨੀ ਗੰਦਗੀ ਹੈ ਕਿ ਪਾਣੀ ਬੰਦਾ ਸਾਫ਼ ਪੀਣਾ ਕਹਿੰਦੇ, ਡਾਕਟਰ ਵੀ ਕਹਿੰਦੇ ਨੇ ਕਿ ਜਿਹੜਾ ਪਾਣੀ ਹੈ ਸਾਫ਼ ਪੀਣਾ ਚਾਹੀਦਾ, ਪਰ ਤੁਸੀਂ ਇੱਕ ਸਿਵਲ ਹਸਪੀਟਲ ਦੇ ਪਾਣੀ ਦੀ ਜਿਹੜੀ ਵਿਵਸਥਾ ਉਹ ਦੇਖ ਸਕਦੇ ਹੋ ਵੀ ਕਿੰਨਾ ਇੱਥੇ ਕਾਈ ਜੰਮੀ ਹੋਈ ਹੈ, ਸਮਝ ਨਹੀਂ ਲੱਗ ਰਹੀ ਹੈ ਪਾਣੀ ਗੰਦਾ ਹੈ ਕਿ ਸਾਫ਼ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲੋਕਾਂ ਵੱਲੋਂ ਕਿੰਨੀ ਗੰਦਗੀ ਫੈਲਾਈ ਜਾ ਰਹੀ ਹੈ ਕਿ ਸਰਕਾਰ ਤਾਂ ਚਲੋ ਨਹੀਂ ਕਰ ਰਹੀ, ਪਰ ਲੋਕਾਂ ਦਾ ਵੀ ਕੋਈ ਹਾਲ ਨਹੀਂ ਹੈਗਾ, ਉਹ ਵੀ ਇਸ ਚੀਜ਼ ਵੱਲ ਧਿਆਨ ਨਹੀਂ ਦੇ ਰਹੇ, ਜਿੱਦਾਂ ਹੈ ਉਦਾਂ ਹੀ ਚੱਲੀ ਜਾਂਦੇ ਰਹੇ। ਤਾਂ ਤੁਹਾਨੂੰ ਮੈਂ ਥੱਲੇ ਦਿਖਾਊਂਗਾ ਵੀ ਦੇਖੋ ਕਿੱਦਾਂ ਅੰਨ ਦਾ ਅਨਾਦਰ ਕੀਤਾ ਜਾ ਰਿਹਾ। ਫਿਰ ਕਹਿੰਦੇ ਨੇ ਵੀ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਕੀ ਹੈ ਖਾਣਾ ਨਹੀਂ ਮਿਲਦਾ, ਜਿਹੜਾ ਖਾਣਾ ਮਿਲ ਰਿਹਾ ਉਹ ਵੀ ਤੁਸੀਂ ਖਰਾਬ ਕਰ ਰਹੇ ਹੋ। ਤੁਸੀਂ ਦੇਖੋ ਵੀ ਇੱਥੇ ਕਿੰਨਾ ਗੰਦਾ ਹੈ ਪਾਣੀ, ਜਿਹੜਾ ਮੀਂਹ ਦਾ ਪਾਣੀ ਹਾਲੇ ਤੱਕ ਵੀ ਖੜਿਆ ਹੋਇਆ। ਤੁਹਾਨੂੰ ਮੈਂ ਇੱਕ ਹੋਰ ਜਗ੍ਹਾ ਲੈ ਕੇ ਚੱਲਦਾ, ਉੱਥੇ ਤੁਹਾਨੂੰ ਮੈਂ ਦਿਖਾਊਂਗਾ ਵੀ ਜਿਹੜਾ ਟੂਟੀ ਦਾ ਮੀਂਹ ਦਾ ਪਾਣੀ ਤਾਂ ਹਾਲੇ ਤੱਕ ਸੁੱਕਿਆ ਨਹੀਂ, ਪਰ ਜਿਹੜਾ ਟੂਟੀ ਵਾਲਾ ਫੁਵਾਰਾ ਉਹ ਵੀ ਹਾਲੇ ਤੱਕ ਜਿਹੜਾ ਇਹਨਾਂ ਦਾ ਚੱਲਦਾ ਪਿਆ, ਇਹ ਉਹ ਬੰਦ ਨਹੀਂ ਕਰ ਰਹੇ ਵੀ ਪਾਣੀ ਇਕੱਠੇ ਤੇ ਇਕੱਠਾ ਹੋਈ ਜਾ ਰਿਹਾ। ਜਿਹੜਾ ਪਾਣੀ ਆ ਉਹਦੇ ਨਾਲ ਬਹੁਤ ਬੈਕਟੀਰੀਆ ਇਕੱਠੇ ਹੁੰਦੇ ਨੇ, ਮੱਛਰ ਜਿਹੜੇ ਪੈਦਾ ਹੁੰਦੇ ਨੇ ਉਹ ਕਿਤੇ ਨਾ ਕਿਤੇ ਡੇਂਗੂ ਦਾ ਘਰ ਕਰਦੇ ਨੇ, ਮਰੀਜ਼ਾਂ ਨੂੰ ਬਿਮਾਰ ਜ਼ਰੂਰ ਕਰਦੇ ਨੇ, ਜਿਹੜੇ ਮਰੀਜ਼ਾਂ ਦੇ ਨਾਲ ਉਹਨਾਂ ਦੇ ਸਹਾਇਕ ਆਏ ਹੁੰਦੇ ਨੇ ਉਹਨਾਂ ਨੂੰ ਵੀ ਬਿਮਾਰ ਕਰਦੇ ਨੇ। ਸਫਾਈ ਬਾਰੇ ਕੀ ਕਹਿਣਾ ਚਾਹੋਗੇ? ਇੱਥੇ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈਗਾ, ਇੰਨੀ ਗੰਦਗੀ ਪਾਈ ਜਾ ਰਹੀ ਹੈ।
ਸਫਾਈ ਨਹੀਂ ਹੈਗੀ, ਡਿਸਿਪਲਿਨ ਨਹੀਂ ਹੈਗਾ ਇੰਨਾ ਵਧੀਆ, ਮਤਲਬ ਨਾ ਪਾਰਕਿੰਗ ਦਾ ਨਾ ਕੋਈ ਹੋਰ ਹੀ ਹੈ। ਸਫਾਈ ਨਹੀਂ ਹੈਗੀ। ਬਾਕੀ ਡਾਕਟਰ ਵੀ ਕੋਈ ਨਹੀਂ ਹੈ, ਨਹੀਂ ਸਿਸਟਮ ਨਹੀਂ। ਹੁਣ ਮੈਂ ਤਾਂ ਤੁਰਿਆ ਵੀ ਨਹੀਂ ਜਾਂਦਾ। 18 ਨੰਬਰ ਪਹਿਲਾਂ ਕਹਿੰਦਾ ਟੈਸਟ ਕਰਾਓ, ਉਹ ਕਹਿੰਦੇ ਹੁਣ ਬਾਹਰੋਂ ਕਰਾਓ ਰਿਪੋਰਟ।
ਯਾਨੀ ਕਿ ਜਿਹੜਾ ਪੀੜਤਾਂ ਨੂੰ ਹੋਰ ਪੀੜਤ ਕੀਤਾ ਜਾ ਰਿਹਾ ਨਾ ਇੱਥੇ, ਮੀਨਸ ਜਿਹੜੀ ਕਿ ਉਹਨਾਂ ਦੀ ਸਹਾਇਤਾ ਤਾਂ ਕੀ ਕਰਨੀ ਹੈ, ਹੋਰ ਤੰਗ ਕਰ ਰਹੇ ਉਹਨਾਂ ਨੂੰ।
ਹਾਂ, ਮੈਂ ਬਹੁਤ ਪਰੇਸ਼ਾਨ ਹਾਂ।
ਨਹੀਂ, ਜਿਹੜਾ ਪਤਾ ਲੱਗ ਰਿਹਾ ਸਾਨੂੰ ਵੀ ਜਿਹੜੇ ਡਾਕਟਰ ਸਟ੍ਰਾਈਕ ਤੇ ਬੈਠੇ ਹੋਏ ਨੇ।
ਹਾਂਜੀ, ਹੈਗੇ ਸਟ੍ਰਾਈਕ ਤੇ, ਬਾਹਰੋਂ ਰੈਪ ਬੰਦ ਆ, ਪਰ ਅੰਦਰ ਅੰਦਰ ਮੇਰੇ ਖਿਆਲ ਚੱਲ ਰਿਹਾ, ਕਰ ਰਿਹਾ ਸੇਵਾ। ਮਤਲਬ ਆਪਾਂ ਜਿਹੜੀ ਗਲਤ ਗੱਲ ਨਹੀਂ ਕਰਾਂਗੇ ਬੇਟੇ, ਅੰਦਰੋਂ ਦੀ ਭੇਜ ਦੇਣਾ, ਕਹਿੰਦੇ ਅੰਦਰ ਦੀ ਜਾਓ, ਬਾਹਰੋਂ ਗੇਟ ਮੇਨ ਬੰਦ ਕੀਤਾ ਇਹਨਾਂ ਨੇ, ਕਹਿੰਦੇ ਵੀ ਸਟ੍ਰਾਈਕ ਤੇ ਆ।
ਅੱਛਾ ਜੀ। ਤੇ ਸਾਨੂੰ ਪਤਾ ਲੱਗ ਰਿਹਾ ਕਿ ਜਿਹੜਾ ਡਾਕਟਰ ਜਦੋਂ ਪਰਚੀ ਦੇਣ ਆਉਂਦਾ ਹੈ ਨਾ, ਤੇ ਉਹਦੇ ਵਿੱਚ ਆਪਣਾ ਮੰਗ ਪੱਤਰ ਜਿਹੜਾ ਸਟੈਪਲ ਕਰਕੇ ਨਾਲ ਦੇ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਨਹੀਂ, ਉਹਦੇ ਬਾਰੇ ਵਿੱਚ ਮੈਨੂੰ ਨਹੀਂ ਕੁਛ ਕਿਹਾ ਉਹਨੇ, ਸਿਰਫ ਪਰਚੀ ਲਿਖਤੀ ਹੈ ਵੀ ਆਹ ਟੈਸਟ ਕਰਾਓ, ਦਵਾਈਆਂ ਲਿਖਤੀਆਂ। ਉਹ ਟੈਸਟ ਕਹਿੰਦੇ ਬਾਹਰੋਂ ਕਰਾਓ ਇਹ ਟੈਸਟ ਕਹਿੰਦੇ।
ਡਾਕਟਰ ਵੱਲੋਂ ਡਾਕਟਰ ਵੱਲੋਂ ਟ੍ਰੀਟਮੈਂਟ ਕੀਤਾ ਜਾ ਰਿਹਾ ਸਹੀ ਤਰੀਕੇ ਨਾਲ?
ਨਹੀਂ, ਹੱਲੇ ਨਹੀਂ, ਕੋਈ ਨਹੀਂ। 2 ਘੰਟੇ ਹੋ ਗਏ ਮੈਨੂੰ ਆਏ ਨੂੰ, ਹੱਲੇ ਤੱਕ ਕੋਈ ਉਹ ਨਹੀਂ ਗਾ।
ਕੀ ਅਪੀਲ ਕਰਨਾ ਚਾਹੋਗੇ ਪ੍ਰਸ਼ਾਸਨ ਨੂੰ?
ਵੀ ਸੁਧਾਰ ਹੋਣਾ ਚਾਹੀਦਾ ਜੀ ਦੁਨੀਆ ਦੇ ਵਿੱਚ। ਇੰਨੀ ਦੁਨੀਆ ਤਰੱਕੀ ਕਰ ਰਹੀ ਹੈ, ਬਾਹਰ ਦੀਆਂ ਫਰਮਾਂ, ਡਾਕਟਰ ਦੇਖੋ ਬਾਹਰਲੇ ਹਸਪੀਟਲ ਕਿੰਨੇ ਤਰੱਕੀ ਕਰ ਗਏ, ਇੱਥੇ ਲੋਕਲ ਦੇਸੀ ਇਹਨਾਂ 'ਚ ਸੁਧਾਰ ਚਾਹੀਦਾ।
ਹੂੰ।
ਇੰਨੀਆਂ ਇੰਨੀਆਂ ਤਨਖਾਹ ਇਹਨਾਂ ਦੀਆਂ, ਲੱਖ ਲੱਖ ਰੁਪਏ ਤਨਖਾਹ। ਸਹੀ ਨੀਚੇ ਮੈਨੇਜਮੈਂਟ ਹੋਣੀ ਚਾਹੀਦੀ ਹੈ।